ਹਾਂਜੀ, ਹੁਣ ਜਿਹੜਾ ਕਿ ਹਰਜਿੰਦਰ ਸਿੰਘ ਨੂੰ ਲੈ ਕੇ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਹੈ, ਗੁਰਪਤਵੰਤ ਪੰਨੂ, ਜਿਹੜਾ ਕਿ ਬਈ ਗੁਰਪਤਵੰਤ ਪੰਨੂ ਅਮਰੀਕਾ ਦੇ ਵਿੱਚ ਹੀ ਰਹਿੰਦਾ ਤੇ ਜਿਹੜਾ ਉਹਨਾਂ ਦੀ ਇੱਕ ਵੀਡੀਓ ਆ ਗਈ ਹੈ ਸਾਹਮਣੇ, ਹਰਜਿੰਦਰ ਸਿੰਘ ਦੇ ਕੁਝ ਹੱਕ ਦੇ ਵਿੱਚ ਵੀ ਗੱਲਾਂ ਕਹਿ ਦਿੱਤੀਆਂ ਗਈਆਂ ਉਹਨਾਂ ਨੇ ਵੀ ਇਹ ਖਾਲਿਸਤਾਨੀ ਪੱਖੀ ਆ ਹਰਜਿੰਦਰ ਸਿੰਘ, ਤੇ ਕਈ ਹੋਰ ਵੀ ਗੱਲਾਂ ਕਹੀਆਂ ਤੇ ਇੱਕ ਚੈਨਲ ਬੰਨੀਓਂ ਖੁਲਾਸੇ ਹੋ ਜਾਂਦੇ ਆ ਵੀ ਹਰਜਿੰਦਰ ਸਿੰਘ ਬਾਰੇ ਗੁਰਪਤਵੰਤ ਪੰਨੂ ਨੇ ਜੋ ਮੁਲਾਕਾਤ ਹੁੰਦੀ ਹੈ ਉਹਨਾਂ ਦੀ ਜੇਲ੍ਹ ਦੇ ਵਿੱਚ ਕੀ ਕਿਹਾ। ਤੇ ਪਹਿਲਾਂ ਇੱਕ ਆਪਾਂ ਵੀਡੀਓ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਚੈਨਲ ਤੇ ਬਣੇ ਰਹੋ, ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ।
ਸਤਿ ਸ਼੍ਰੀ ਅਕਾਲ, ਪੰਜਾਬੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਰਦੀ। ਪੰਜਾਬੀ truckdriver harjindersingh ਦੇ ਮਾਮਲੇ ਦੇ ਵਿੱਚ ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਫਵਾਹਾਂ, ਬਹੁਤ ਸਾਰੀ ਮਿਸ ਇਨਫੋਰਮੇਸ਼ਨ, ਬਹੁਤ ਸਾਰੀ ਡਿਸਇਨਫੋਰਮੇਸ਼ਨ ਜਿਹੜੀ ਫੈਲ ਰਹੀ ਹੈ। ਉਹ ਕਹਿੰਦੇ ਨੇ ਕਿ ਅਧੂਰੀ ਜਾਣਕਾਰੀ ਬੜੀ ਘਾਤਕ ਹੁੰਦੀ ਹੈ। ਤਾਂ ਅੱਜ ਕੋਸ਼ਿਸ਼ ਕਰਾਂਗੇ ਕੁਝ ਚੀਜ਼ਾਂ ਤੁਹਾਨੂੰ ਦੱਸ ਸਕੀਏ ਕਿ ਐਗਜ਼ੈਕਟ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਇਸ ਵੇਲੇ ਕੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਠਾਕ ਹੈ, ਹਾਲਾਂਕਿ ਗਿਲਟ ਦੇ ਵਿੱਚ ਹੈ, ਗਰੀਫ ਹੈ, ਪਰ ਹਰਜਿੰਦਰ ਸਿੰਘ ਦੀ ਜੇਕਰ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਠੀਕ ਠਾਕ ਨੇ। ਉਹਨਾਂ ਦੇ ਨਾਲ ਜਿਹੜੀਆਂ ਕੁਝ ਮੁਲਾਕਾਤਾਂ ਵੀ ਹੋਈਆਂ ਨੇ, ਉੱਥੋਂ ਬਾਹਰ ਆ ਕੇ ਵੀ ਲੋਕਾਂ ਨੇ ਦੱਸਿਆ ਹੈ ਕਿ ਹਰਜਿੰਦਰ ਸਿੰਘ ਬਿਲਕੁਲ ਠੀਕ ਨੇ। ਹਾਲਾਂਕਿ ਸਦਮੇ ਦੇ ਵਿੱਚ ਜ਼ਰੂਰ ਨੇ, ਕਿਉਂਕਿ ਜਦੋਂ ਇਹ ਗੱਲ ਸੋਚਦੇ ਨੇ ਕਿ ਇੱਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਉਸ ਦਾ ਕਾਰਨ ਉਹ ਆਪ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇੱਕ ਇਨਸਾਨ ਜਿਹਦੇ ਅੰਦਰ ਇਮੋਸ਼ਨਸ ਹੁੰਦੀਆਂ ਨੇ ਤਾਂ ਇਹ ਫੀਲਿੰਗ ਆਉਣੀ ਤਾਂ ਸੁਭਾਵਿਕ ਹੈ। ਫਿਲਹਾਲ ਜਦੋਂ ਮੁਲਾਕਾਤਾਂ ਹੋਈਆਂ ਨੇ ਤਾਂ ਉਸ ਮੁਲਾਕਾਤਾਂ ਦੇ ਵਿੱਚੋਂ ਸਭ ਤੋਂ ਵੱਡੀ ਮੁਲਾਕਾਤ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਹਰਜਿੰਦਰ ਸਿੰਘ ਦੇ ਨਾਲ ਕੀਤੀ ਗਈ ਹੈ। ਸਿੱਖਸ ਫਾਰ ਜਸਟਿਸ ਦਾ ਇੱਕ ਵੱਡਾ ਚਿਹਰਾ ਗੁਰਪਤਵੰਤ ਸਿੰਘ ਪੰਨੂ ਸੇਂਟ ਲੂਇਸ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਪਹੁੰਚਦੇ ਨੇ ਫਲੋਰੀਡਾ ਦੇ ਵਿੱਚ। ਉੱਥੇ ਮੁਲਾਕਾਤ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ, ਮੀਡੀਆ ਦੇ ਸਵਾਲਾਂ ਦਾ ਜਵਾਬ ਵੀ ਦਿੱਤਾ ਜਾਂਦਾ ਹੈ ਤੇ ਉਹ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੀ ਪੂਰੀ ਵੀਡੀਓ ਮੈਂ ਸੁਣੀ ਤੇ ਉਸ ਤੋਂ ਬਾਅਦ ਕੁਝ ਦਾਅਵੇ ਉਹਨਾਂ ਨੇ ਕੀਤੇ ਨੇ, ਹਾਲਾਂਕਿ ਜਿਸ ਦੇ ਉੱਪਰ ਅਮਰੀਕਨ ਮੀਡੀਆ ਦੇ ਵੱਲੋਂ, ਫਲੋਰੀਡਾ ਦੇ ਮੀਡੀਆ ਦੇ ਵੱਲੋਂ ਕੁਝ ਸਵਾਲ ਵੀ ਉਹਨਾਂ ਨੂੰ ਕ੍ਰਾਸ ਕੁਐਸਚਨ ਵੀ ਕੀਤੇ ਗਏ। ਤਾਂ ਸਭ ਤੋਂ ਪਹਿਲਾਂ ਤਾਂ ਗੁਰਪਤਵੰਤ ਸਿੰਘ ਪੰਨੂ ਇਹ ਦਾਅਵਾ ਕਰਦੇ ਨੇ ਕਿ ਹਰਜਿੰਦਰ ਸਿੰਘ ਖਾਲਿਸਤਾਨ ਪੱਖੀ ਨੇ।
ਮੈਂ ਇੱਥੇ ਸਿੱਖਸ ਫਾਰ ਜਸਟਿਸ ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ, ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ।
ਹਰਜਿੰਦਰ ਸਿੰਘ ਇਹ ਵੈਸੇ ਬਹੁਤ ਸਾਰੇ ਲੋਕ ਤੁਸੀਂ ਜਾਣਦੇ ਹੋਵੋਗੇ ਕਿ ਉਹ ਆਲਰੇਡੀ ਉਹਨਾਂ ਦਾ ਰਿਫਿਊਜੀ ਕੇਸ ਹੀ ਲੱਗਾ ਹੋਇਆ ਹੈ, ਅਸਾਈਲਮ ਦਾ ਕੇਸ ਹੀ ਲੱਗਾ ਹੋਇਆ ਹੈ, ਕਿਉਂਕਿ 2018 ਦੇ ਵਿੱਚ ਜਦੋਂ ਹਰਜਿੰਦਰ ਸਿੰਘ ਅਮਰੀਕਾ ਐਂਟਰ ਹੋਏ ਸੀ ਤਾਂ ਉਹ ਮੈਕਸੀਕੋ ਬਾਰਡਰ, ਜਿਵੇਂ ਕਿ ਅਕਸਰ ਸਾਰੇ ਜਿਹੜੇ ਇਲੀਗਲ ਤਰੀਕੇ ਦੇ ਨਾਲ 2 ਨੰਬਰ ਦੇ ਵਿੱਚ ਡੰਕੀ ਲਗਾ ਕੇ ਜਾਂਦੇ ਨੇ, ਤਾਂ ਉਹ ਬਾਰਡਰ ਪਾਰ ਕਰਕੇ ਹੀ ਜਾਂਦੇ ਨੇ।
ਹਾਂਜੀ, ਇਹ ਜੋ ਬਈ ਇੱਕ ਪੱਤਰਕਾਰ ਵੱਲੋਂ ਇਹ ਗੱਲ ਦੇ ਖੁਲਾਸੇ ਹੋ ਜਾਂਦੇ ਆ। ਹੁਣ ਜੋ ਗੁਰਪਤਵੰਤ ਪੰਨੂ ਆ, ਜੋ ਇਹਦੇ ਵੱਲੋਂ ਮੁਲਾਕਾਤ ਹੁੰਦੀ ਹੈ, ਕਿਹਾ ਜਾਂਦਾ ਵੀ ਖਾਲਿਸਤਾਨੀ ਪੱਖੀ ਆ ਜੋ ਹਰਜਿੰਦਰ ਸਿੰਘ ਆ। ਤੇ ਪਰ ਹੁਣ ਪੂਰਾ ਮਾਮਲਾ ਜਿਹੜਾ ਕਿ ਜਿਹੜੇ ਲੋਕ ਕੁਝ ਅਫਵਾਹਾਂ ਉਡਾ ਰਹੇ ਆ ਵੀ ਹਰਜਿੰਦਰ ਸਿੰਘ ਇਹ ਹੈ ਜੀ ਉਹ ਆ, ਪਰ ਉਹ ਜੋ ਚੜ੍ਹਦੀ ਕਲਾ ਦੇ ਵਿੱਚ ਕਹਿ ਸਕਦੇ ਆਪਾਂ, ਪਰ ਇੱਕ ਸਦਮੇ ਦੇ ਵਿੱਚ ਜ਼ਰੂਰ ਹੋ ਜਾਂਦਾ ਬੰਦਾ ਜਦੋਂ ਇੱਕ ਕੱਲਾ ਕੱਲਾ ਇਨਸਾਨ ਬਾਹਰਲੇ ਦੇਸ਼ 'ਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਜਿਵੇਂ ਉਹਨੂੰ ਪਤਾ ਲੱਗਦਾ, ਜਦੋਂ ਸੋਚਦਾ ਵੀ ਤਿੰਨ ਮੌਤਾਂ ਹੋ ਗਈਆਂ ਮੇਰੇ ਤੋਂ, ਤੇ ਆਇਆ ਕੁਝ ਚੰਗਾ ਕਰਕੇ ਸੀ ਵੀ ਕੁਝ ਚੰਗਾ ਕਰਾਂਗੇ ਤੇ ਵੀ ਆਪਦੇ ਪਰਿਵਾਰ ਵਾਸਤੇ ਕੰਮਕਾਰ ਕਰਾਂਗੇ, ਤੇ ਉੱਥੇ ਇੱਕ ਘਟਨਾ ਵਾਪਰ ਜਾਂਦੀ ਹੈ, ਡਰ ਤਾਂ ਬੰਦੇ ਨੂੰ ਲੱਗਦਾ ਫਿਰ ਵੀ। ਪਰ ਇੱਕ ਵਾਰ ਜੋ ਇਸ ਚੈਨਲ ਬਣੀ ਹੁਣ ਇਹ ਖੁਲਾਸੇ ਹੋ ਜਾਂਦੇ ਆ ਵੀ ਹਰਜਿੰਦਰ ਸਿੰਘ ਜੋ ਠੀਕ ਆ, ਚੜ੍ਹਦੀ ਕਲਾ ਦੇ ਵਿੱਚ। ਜਿਹੜੇ ਲੋਕ ਅਫਵਾਹਾਂ ਉਡਾ ਰਹੇ ਇਹ ਆ ਜੀ ਉਹ ਆ, ਇਹ ਨਾ ਉਡਾਉਣ। ਤੇ ਕਈ ਚੈਨਲਾਂ ਵੱਲੋਂ ਕਿਹਾ ਜਾਂਦਾ ਜੀ ਵੀ ਉਹਨਾਂ ਦੇ ਨਾਂ ਤੇ ਫੰਡ ਇਕੱਠਾ ਕੀਤਾ ਜਾਂਦਾ। ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਨਤੀ ਹੈ ਵੀ ਇਹੋ ਜਿਹਾ ਕੁਝ ਨਾ ਕਰਨ ਜਿਹਦਾ ਕਰਕੇ ਕਿ ਵੀ ਉਸ ਪਰਿਵਾਰ ਨੂੰ ਦੁੱਖ ਨਾ ਕੋਈ ਵੀ ਪਹੁੰਚੇ, ਤੇ ਵੀ ਸਾਥ ਜ਼ਰੂਰ ਚਾਹੀਦਾ ਉਸ ਪਰਿਵਾਰ ਨੂੰ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਇੱਕ ਚੈਨਲ ਵੱਲੋਂ ਖੁਲਾਸੇ ਹੋ ਜਾਂਦੇ, ਗੁਰਪਤਵੰਤ ਪੰਨੂ ਦੀ ਮੁਲਾਕਾਤ ਹੁੰਦੀ ਹਰਜਿੰਦਰ ਸਿੰਘ ਨਾਲ, ਖਬਰ ਤੁਸੀਂ ਪੂਰੀ ਸੁਣੀ ਲਈ ਆ। ਤੇ ਪਰ ਜਿਹੜਾ ਹੁਣ ਕਹਿ ਦਈਏ ਆਪਾਂ, ਜਿਹੜੇ ਲੋਕ ਕਹਿ ਰਹੇ ਆ ਵੀ ਅਫਵਾਹਾਂ ਉਡਾ ਰਹੇ ਆ, ਇਹ ਸਭ ਬਈ ਕੁਝ ਕੁ ਵਿੱਚ ਚੈਨਲ ਹੁੰਦੇ ਆ ਵੀ ਉਹਨਾਂ ਤੇ ਨਾ ਜਾਇਆ ਕਰੋ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਹਰਜਿੰਦਰ ਸਿੰਘ ਠੀਕ ਠਾਕ ਆ, ਪਰ ਹਾਲੇ ਤੱਕ ਜਦੋਂ ਕੋਈ ਤੁਰੰਤ ਨਵਾਂ ਫੈਸਲਾ ਆਇਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਜਿਹੜੀ ਹੁਣ ਤੱਕ ਦੀ ਨਵੀਂ ਅਪਡੇਟ ਸੀ, ਜੋ ਗੁਰਪਤਵੰਤ ਪੰਨੂ ਨੂੰ ਲੈ ਕੇ ਇੱਕ ਮੁਲਾਕਾਤ ਹੁੰਦੀ ਹੈ ਹਰਜਿੰਦਰ ਸਿੰਘ ਨਾਲ ਜੇਲ੍ਹ ਦੇ ਵਿੱਚ, ਇਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।